ਸਾਨੰ ਪਿਆਰਪਰੀ ਜੈਮਸੀ ਦੀ ਆਈਆ ਦੇ ਵਚਨ ਮੰਨ ਲਈਏ ਉਹ ਇੱਕ ਇੱਕ ਵਿਅਕਤੀ ਨੂੰ ਚਾਹ ਤਰੀਕਿਆਂ ਨਾਲ ਕਿਵੇਂ ਕਿਵੇਂ ਪਵਿੱਤਰ ਕਰਦਾ ਹੈ ਆਪਸੀਆਂ ਨੂੰ ਉਹਦਾ ਪੰਜ ਦੇ ਔਦੀ 26 ਤੇ 27 ਅਤ ਵਿੱਚ ਅਸੀਂ ਪੜ੍ਹਦੇ ਹਾਂ ਕੀ ਉਸ ਨੂੰ ਜਲ ਦੇ ਅਸ਼ਨਾਣ ਤੋਂ ਬਾਨੀ ਨਾਲ ਸ਼ੁੱਧ ਕਰਕੇ ਪਵਿੱਤਰ ਕਰੇ ਅਤੇ ਉਹ ਉਸ ਨੂੰ ਆਪਣੇ ਲਈ ਇਹੋ ਜਿਹੀ ਪ੍ਰਤਾਪਵਾਨ ਕਲੀਸਿਆ ਤਿਆਰ ਕਰੇ ਜੀ ਦੇ ਵਿੱਚ ਕਲੰਕੀਆਂ ਬਾਜੀਆਂ ਕੋਈ ਹੋਰ ਜਿਹਾ ਉਹ ਗੁਨਾਹ ਹੋਵੇ ਸਗੋਂ ਪਵਿੱਤਰ ਅਤੇ ਨਿਰਮਲ ਹੋਵੇ ਸਾਨੂੰ ਪ੍ਰਭ ਯਿਸੂ ਮਸੀਹ ਦਾ ਵਚਨ ਪਵਿੱਤਰ ਕਰਦਾ ਹੈ ਇਹ ਉਹਨਾਂ ਦੀ ਪਹਿਲੀ ਪੱਤਰੀ ਉਹਦਾ ਇੱਕ ਦੇ ਹੈ ਉਹਦੀ ਸਾਤ ਹੈਤ ਵਿੱਚ ਅਸੀਂ ਪੜ੍ਹਦੇ ਹਾਂ ਪਰ ਜੇ ਅਸੀਂ ਚਾਨਣ ਵਿੱਚ ਚੱਲੀਏ ਜਿਵੇਂ ਉਹ ਚਾਨਣ ਵਿੱਚ ਹੈ ਤਾਂ ਸਾਡੀ ਆਪੋ ਵਿੱਚ ਹੀ ਸੰਗਤ ਹੈ ਅਤੇ ਉਹਦੇ ਪੁੱਤਰ ਯੀਸ਼ੂ ਦਾ ਲਹੂ ਸਾਨੂੰ ਸਾਰੇ ਪਾਪ ਤੋਂ ਸ਼ੁੱਧ ਕਰਦਾ ਹੈ ਪ੍ਰਭ ਯਿਸੂ ਮਸੀਹ ਦਾ ਲਹੂ ਸਾਨੂੰ ਪਾਪਾਂ ਤੋਂ ਸ਼ੁੱਧ ਕਰਦਾ ਹੈ ਪਵਿੱਤਰ ਕਰਦਾ ਹੈ ਰੋਮੀਆਂ ਉਹਦਾ 8 ਦੇ ਉਹਦੀ 17 ਐਤ ਵਿੱਚ ਅਸੀਂ ਪੜ੍ਹਦੇ ਹਾਂ ਅਤੇ ਜੇ ਬਾਲਖਾਂ ਤਾਂ ਅਧਿਕਾਰੀ ਵੀ ਹਾਂ ਪਰਮੇਸ਼ਰ ਦੇ ਅਧਿਕਾਰੀ ਅਤੇ ਮਸੀਹ ਦੇ ਨਾਲ ਸਾਂਝੇ ਅਧਿਕਾਰੀ ਪਰ ਤਦੇ ਜੇ ਅਸੀਂ ਉਹਦੇ ਨਾਲ ਦੁੱਖ ਚੱਲੀਏ ਕਿ ਉਹਦੇ ਨਾਲ ਅਸੀਂ ਵੰਡਾਈ ਜਾਈਏ ਕਸ਼ਟਾਂ ਤੇ ਦੁੱਖਾਂ ਆਸ਼ੀਸ਼ ਦਾ ਕਾਰਨ ਹਨ ਕਿਉਂਕਿ ਪ੍ਰਭੂ ਯਿਸੂ ਮਸੀਹ ਸਾਨੂੰ ਇਜ਼ਤੇਦਾਰਾ ਵੀ ਪਵਿੱਤਰ ਕਰਦਾ ਹੈ ਸਾਡੀਆਂ ਕਮੀਆਂ ਸਾਨੂੰ ਪਤਾ ਲੱਗਦੀਆਂ ਹਨ ਜਿਬੂਰਾ ਦੀ ਪੋਥੀ ਉਹਦਾ 29 ਦੇ ਉਹਦੀ 2 ਐਤ ਵਿੱਚ ਅਸੀਂ ਪੜ੍ਹਦੇ ਹਾਂ ਮਹੀਮਾ ਯਹਵਾ ਦੇ ਨਾਮ ਦੀ ਮਨੋਂ ਪਵਿੱਤਰ ਵਸਤਰ ਵਿੱਚ ਯਹਵਾ ਨੂੰ ਮੱਥਾ ਟੇਕੋ ਪ੍ਰਭੂ ਯਹਸ਼ੂਸੀ ਪਵਿੱਤਰ ਹੈ ਉਹ ਕਹਿੰਦਾ ਤੁਸੀਂ ਵੀ ਪਵਿੱਤਰ ਬਣੋ ਪਵਿੱਤਰ ਹੋ ਕੇ ਤਾਈ ਅਸੀਂ ਇਰਾਦਨਾ ਪ੍ਰਾਰਥਨਾ ਕਰ ਸਕਾਂਗੇ ਜੇ ਅਸੀਂ ਪਵਿੱਤਰ ਹਾਂ ਪਵਿੱਤਰ ਤਾਈ ਨਾਲ ਪਰਮੇਸ਼ਰ ਦੀ ਇਰਾਦਨਾ ਪ੍ਰਾਰਥਨਾ ਕਰਨੀ ਹੈ ਤਾਈ ਪ੍ਰਭੂ ਯਹਸ਼ੂਸੀ ਕਹਿੰਦਾ ਹੈ ਤੁਸੀਂ ਪਵਿੱਤਰ ਬਣੋ ਮੈਂ ਤੁਹਾਨੂੰ ਸ਼ੈਤਾਨ ਦੀ ਗੁਲਾਮੀ ਤੋਂ ਬਚਾਉਣ ਆਇਆ ਹਾਂ ਇਸ ਧਰਤੀ ਤੇ ਮੈਂ ਇਨਸਾਨ ਦਾ ਰੂਪ ਲੈ ਕੇ ਇਸ ਲਈ ਆਇਆ ਤਾਂ ਕਿ ਤੁਹਾਨੂੰ ਪਾਪਾਂ ਤੋਂ ਮੁਕਤੀ ਮਿਲ ਸਕੇ ਅਤੇ ਸ਼ੈਤਾਨ ਦੀ ਗੁਲਾਮੀ ਤੋਂ ਤੁਸੀਂ ਬਚ ਸਕੋ ਇਸ ਲਈ ਅਸੀਂ ਪਵਿੱਤਰ ਤਾਈ ਨਾਲ ਪਰਮੇਸ਼ਰ ਦੀ ਆराधना ਪ੍ਰਾਰਥਨਾ ਕਰਨੀ ਹੈ ਜਬੂਰਾਂ ਦੀ ਪੋਥੀ ਉਹਦਾ 93 ਅਧਿਆਏ ਉਹਦੀ 5 ਆਇਤ ਵਿੱਚ ਅਸੀਂ ਪੜ੍ਹਦੇ ਹਾਂ ਤੇਰੀਆਂ ਸਾਖੀਆਂ ਅਤ ਸੱਚੀਆਂ ਹਨ ਹੇ ਯਹਵਾ ਪਵਿੱਤਰਤਾਈ ਤੇਰੇ ਭਵਨ ਨੂੰ ਅਨੰਤ ਕਾਲ ਦੀ ਖਫਬਦੀ ਹੈ ਪਰਮੇਸ਼ਰ ਦਾ ਉਸ ਦਾ ਘਰ ਹੀ ਪਵਿੱਤਰ ਤਾਈ ਨਾਲ ਬਣਿਆ ਹੋਇਆ ਹੈ ਜਬੂਰਾਂ ਦੀ ਪੋਥੀ ਉਹਦਾ 111 ਦੇ ਆਏ ਉਹਦੀ 9 ਆਇਤ ਵਿੱਚ ਅਸੀਂ ਪੜ੍ਹਦੇ ਹਾਂ ਉਹਨੇ ਆਪਣੀ ਪ੍ਰਜਾ ਲਈ ਨਿਸ਼ਤਾਰਾ ਕੱ ਲਿਆ ਉਹਨੇ ਆਪਣੇ ਨੇਮ ਦਾਸਦਾ ਲਈ ਹੁਕਮ ਦਿੱਤਾ ਹੈ ਉਹਦਾ ਨਾਮ ਪਵਿੱਤਰ ਤੇ ਪੈਦਾਇਕ ਹੈ ਪਵਿੱਤਰ ਤਾਈ ਨਾਲ ਹੀ ਅਸੀਂ ਉਸ ਨੂੰ ਜਾਣ ਸਕਦੇ ਹਾਂ ਪਵਿੱਤਰ ਤਾਈ ਤੋਂ ਬਿਨਾ ਅਸੀਂ ਪਰਮੇਸ਼ਰ ਨੂੰ ਜਾਣ ਨਹੀਂ ਸਕਦੇ ਪਰਮੇਸ਼ਰ ਨੇ ਸਾਨੂੰ ਭਰੋਸਾ ਦਿੱਤਾ ਹੈ ਅਸੀਂ ਇਹ ਭਰੋਸਾ ਦੁਨੀਆਂ ਤੇ ਨਹੀਂ ਰੱਖਣਾ ਅਸੀਂ ਪਰਮੇਸ਼ਰ ਤੇ ਭਰੋਸਾ ਰੱਖਣਾ ਹੈ ਅਸੀਂ ਦੁਨੀਆ ਵਾਸਤੇ ਨਹੀਂ ਜੀਣਾ ਅਸੀਂ ਪਰਮੇਸ਼ਰ ਦੇ ਲਈ ਜੀਣਾ ਹੈ ਅਸੀਂ ਦੇਖਦੇ ਹਾਂ ਭਰੋਸੇ ਦੇ ਨਾਲ ਹੀ ਅਬਰਾਹਮ ਨਿਕਲਿਆ ਉਸਨੇ ਪ੍ਰਭੂ ਦੀ ਆਗਿਆ ਮੰਨੀ ਤਾਂ ਪਰਮੇਸ਼ਰ ਨੇ ਉਹਨੂੰ ਜੇ ਅਬਰਾਹਮ ਨੇ ਪਰਮੇਸ਼ਰ ਦੀ ਆਗਿਆ ਮੰਨੀ ਤਾਂ ਪਰਮੇਸ਼ਰ ਨੇ ਕਿ ਨਹੀਂ ਉਸਨੂੰ ਬਰਕਤ ਵੀ ਦਿੱਤੀ ਹੈ ਆਸ਼ੀਸ਼ ਦਿੱਤੀ ਹੈ ਪਰਮੇਸ਼ਰ ਨੇ ਜਿਵੇਂ ਬੋਲੇ ਅਬਰਾਹਮ ਨੇ ਤਿਵੇਂ ਹੀ ਕੀਤਾ ਅਬਰਾਹਮ ਵਫਾਦਾਰ ਰਿਹਾ ਪਰਮੇਸ਼ਰ ਦੀ ਇੱਕ ਵਾਸਤੇ ਉਹ ਆਪਣਾ ਦੇਹ ਛੱਡ ਕੇ ਚਲਾ ਗਿਆ ਪਹਿਲਾ ਅਸੀਂ ਪਰਮੇਸ਼ਰ ਦੇ ਵਚਨ ਨੂੰ ਜਾਨਣਾ ਹੈ ਦੂਸਰਾ ਅਸੀਂ ਦਿਲ ਦੀ ਗਹਿਰਾਈ ਤੋਂ ਪਰਮੇਸ਼ਰ ਦੀ ਇਖਸ਼ਾ ਲਈ ਅਸੀਂ ਦਿਲ ਦੀ ਗਹਿਰਾਈ ਤੋਂ ਪਰਮੇਸ਼ਰ ਦੀ ਇਖਸ਼ਾ ਕਬੂਲ ਕਰਨੀ ਹੈ ਤੀਸਰਾ ਅਸੀਂ ਵਚਨ ਨੂੰ ਪੂਰੀ ਤਰ੍ਹਾਂ ਜਾਂਚਣਾ ਹੈ ਤੇ ਸਹੀ ਵਚਨ ਅਸੀਂ ਸਮਝਣਾ ਹੈ ਚੌਥਾ ਫਿਰ ਪਰਮੇਸ਼ਰ ਦੀ ਇਖਸ਼ਾ ਅਨੁਸਾਰ ਚੱਲਣਾ ਹੈ ਤੇ ਉਸ ਦੀ ਇਖਸ਼ਾ ਨੂੰ ਪੂਰਿਆ ਕਰਨਾ ਹੈ ਪੰਜਵਾਂ ਅਤੇ ਅਸੀਂ ਉਸ ਇਖਸ਼ਾ ਦੇ ਅਨੁਸਾਰ ਚੱਲਣਾ ਹੈ ਉਤਪਤ ਉਹਦਾ 13 ਦੇ 9 ਤੋਂ 12 ਦੇ ਵਿੱਚ ਅਸੀਂ ਪੜ੍ਹਦੇ ਹਾਂ ਮੈਥੋਂ ਵੱਖਰਾ ਹੋ ਜਾ ਜੇ ਤੂੰ ਖੱਬੇ ਪਾਸੇ ਜਾਵੇਂ ਤਾਂ ਮੈਂ ਸੱਜੇ ਪਾਸੇ ਜਾਵਾਂਗਾ ਤੇ ਜੇ ਤੂੰ ਸੱਜੇ ਪਾਸੇ ਜਾਵੇਂ ਤਾਂ ਮੈਂ ਖੱਬੇ ਪਾਸੇ ਜਾਵਾਂਗਾ ਇੱਥੇ ਆਬਰਾਮ ਤੇ ਲੂਤ ਆਪਸ ਵਿੱਚ ਗੱਲ ਕਰ ਰਹੇ ਹਨ ਆਬਰਾਮ ਲੂਤ ਨੂੰ ਕਹਿ ਰਿਹਾ ਹੈ ਕਿ ਜੇ ਤੂੰ ਖੱਬੇ ਪਾਸੇ ਜਾਵੇਂ ਤਾਂ ਮੈਂ ਸੱਜੇ ਪਾਸੇ ਜਾਵਾਂਗਾ ਸੱਜੇ ਜਾਵੇਂ ਤਾਂ ਮੈਂ ਖੱਬੇ ਪਾਸੇ ਜਾਵਾਂਗਾ ਸੋ ਲੂਤ ਨੇ ਆਪਣੀ ਅੱਖਾਂ ਚੁੱਕ ਕੇ ਯਰਦਨ ਦੇ ਸਾਰੇ ਮੈਦਾਨ ਨੂੰ ਵੇਖਿਆ ਕਿ ਉਹ ਸਾਰਾ ਮੈਦਾਨ ਇਸ ਤੋਂ ਪਹਿਲਾਂ ਕਿ ਹਵਾ ਨੇ ਸਦੂਮਾ ਤੇ ਅਮਰਾ ਨੂੰ ਨਾਸ਼ ਕੀਤਾ ਚੰਗਾ ਤਰ ਸੀ ਉਈ ਹਵਾ ਦੇ ਬਾਗ ਵਰਗਾ ਸੀ अथवा ਸਵਾਰ ਨੂੰ ਜਾਂਦੇ ਹੋਏ ਮਿਸਰ ਦੇਸ਼ ਵਰਗਾ ਸੀ ਅਸੀਂ ਇਸ ਵਚਨ ਵਿੱਚ ਦੇਖਦੇ ਹਾਂ ਲੂਤ ਨੇ ਆਪਣੀਆਂ ਅੱਖਾਂ ਨਾਲ ਉਸ ਦੇਸ਼ ਨੂੰ ਦੇਖਿਆ ਕਿ ਉਹ ਬਹੁਤ ਸੁੰਦਰ ਹੈ ਉਸ ਦੀਆਂ ਅੱਖਾਂ ਉਸ ਦੇਸ਼ ਵੱਲ ਲੱਗੀਆਂ ਤਾਂ ਲੂਤ ਉਸ ਦੇਸ਼ ਵੱਲ ਜਾਣ ਲਈ ਨਿਕਲਿਆ ਲੂਤ ਨੇ ਆਪਣੇ ਲਈ ਯਰਦਨ ਦਾ ਸਾਰਾ ਮੈਦਾਨ ਚੁਣਿਆ ਤੇ ਲੂਤ ਪੂਰਵ ਵੱਲ ਚਲਾ ਗਿਆ ਸੋ ਇੱਕ ਦੂਜੇ ਤੋਂ ਅੱਡ ਹੋ ਗਏ ਅਸੀਂ ਸੋਚਨ ਵਿੱਚ ਦੇਖਦੇ ਹਾਂ ਲੂਤ ਨੇ ਸਿਰਫ ਖੂਬਸੂਰਤ ਦੇਖੀ ਖੂਬਸੂਰਤ ਉਹ ਦੇਸ਼ ਬਹੁਤ ਸੀ ਪਰ ਉਸ ਦੇ ਵਿੱਚ ਪਾਪ ਵੀ ਬਹੁਤ ਸੀਗਾ ਅਸੀਂ ਦੇਖਦੇ ਹਾਂ ਕਿਵੇਂ ਸਦੂਮਾ ਤੇ ਅਮਰਾ ਨੂੰ ਪਰਮੇਸ਼ਰ ਨੇ ਕਿਵੇਂ ਉਸ ਦੇਸ਼ ਨੂੰ ਨਾਸ਼ ਕੀਤਾ ਪਰ ਲੂਤ ਦੀ ਅੱਖਾਂ ਵਿੱਚ ਉਹ ਦੇਸ਼ ਬਹੁਤ ਸੁੰਦਰ ਸੀ ਪਰ ਅਸੀਂ ਦੇਖਦੇ ਹਾਂ ਇਸ वचन ਵਿੱਚ ਕਿ ਲੂਤ ਪੂਰਾ ਵੱਲ ਚਲੇ ਗਿਆ ਅਬਰਾਮ ਤੇ ਲੂਤ ਅੱਡ ਹੋ ਗਏ ਅਬਰਾਮ ਕਨਾਹਨ ਦੇਸ਼ ਵਿੱਚ ਵਸਿਆ ਤੇ ਲੂਤ ਉਸ ਮੈਦਾਨ ਦੇ ਨਗਰਾਂ ਵਿੱਚ ਵਸਿਆ ਅਤੇ ਸਦੂਮ ਕੋਲ ਆਪਣਾ ਤੰਬੂ ਲਾਇਆ ਅਸੀਂ ਦੇਖਦੇ ਹਾਂ ਅਬਰਾਮ ਕਨਾਨ ਦੇ ਦੇਸ਼ ਵਿੱਚ ਵਸਿਆ ਪਰ ਲੂਤ ਉਸ ਦੇਸ਼ ਕੋਲ ਲੂਤ ਨੇ ਆਪਣਾ ਤੰਬੂ ਸਦੂਮ ਕੋਲ ਲਾਇਆ ਅਸੀਂ ਦੇਖਦੇ ਹਾਂ ਜਦੋਂ ਅਬਰਾਮ ਕਨਾਨ ਦੇ ਦੇਸ਼ ਵਿੱਚ ਵਸਿਆ ਉਸਨੇ ਆਪਣੇ ਲਈ ਕੋਈ ਬੰਗਲਾ ਜਾਂ ਘਰ ਨਹੀਂ ਬਣਾਇਆ ਤੰਬੂਆਂ ਦੇ ਵਿੱਚ ਹੀ ਰਹਿੰਦਾ ਸੀ ਉਸ ਨੂੰ ਪਤਾ ਸੀ ਕਿ ਪਰਮੇਸ਼ਰ ਦੀ ਕਿ ਰਹਿੰਦਾ ਸਥਾਨ ਹੈ ਉਹ ਪਰਮੇਸ਼ਰ ਦੇ ਨਾਲ ਵਾਸ ਕਰਨਾ ਚਾਹੁੰਦਾ ਸੀ ਇਸ ਲਈ ਉਸਨੇ ਕੋਈ ਕਾਰੋਬਾਰ ਨਹੀਂ ਬਣਾਇਆ ਉਹ ਤੰਬੂਆਂ ਦੇ ਵਿੱਚ ਹੀ ਰਹਿੰਦਾ ਸੀ ਅਸੀਂ ਦੇਖਦੇ ਹਾਂ ਅਬਰਾਮ ਨੂੰ ਪਰਮੇਸ਼ਰ ਦਾ ਦੋਸਤ ਵੀ ਕਿਹਾ ਗਿਆ ਹੈ ਕਿੰਨਾ ਉਹ ਪਰਮੇਸ਼ਰ ਨੂੰ ਪਿਆਰ ਕਰਦਾ ਸੀ ਆਪਣੇ ਇਕਲੋਤੇ ਪੁੱਤਰ ਨੂੰ ਵੀ ਉਹ ਬਲੀਦਾਨ ਕਰਨ ਦੇ ਲਈ ਜਿਵੇਂ ਪਰਮੇਸ਼ਰ ਨੇ ਉਸ ਨੂੰ ਆਗਿਆ ਦਿੱਤੀ ਸੀ ਓਵੇਂ ਉਹ ਚਲਾ ਗਿਆ ਜੋ ਜੋ ਪਰਮੇਸ਼ਰ ਉਸ ਨੂੰ ਕਹਿੰਦਾ ਰਿਹਾ ਉਹ ਕਰਦਾ ਰਿਹਾ ਅਬਰਾਮ ਦੇ ਵਿੱਚ ਵੀ ਕਮੀਆਂ ਆਈਆਂ ਸੀ ਪਰ ਉਹ ਆਪਣੀਆਂ ਕਮੀਆਂ ਛੱਡਦਾ ਗਿਆ ਅੱਜ ਵੀ ਆਪਣੇ ਜੀਵਨ 'ਚ ਬਹੁਤ ਸਾਰੀਆਂ ਕਮੀਆਂ ਆਉਂਦੀਆਂ ਹਨ ਪਰ ਆਪਾਂ ਛੱਡਦੇ ਨਹੀਂ ਆਪਾਂ ਉਸ ਪਾਪ ਦੇ ਵਿੱਚ ਵੱਜ ਜਾਂਦੇ ਹਾਂ ਤਾਂ ਹੀ ਪਰਮੇਸ਼ਰ ਆਪਣੇ ਤੋਂ ਦੂਰ ਹੋ ਜਾਂਦਾ ਹੈ ਪਰਮੇਸ਼ਰ ਜੋ ਆਪਾਂ ਨੂੰ ਕਹਿੰਦਾ ਹੈ ਆਪਾਂ ਉਸ ਦੀ ਗੱਲ ਨਹੀਂ ਮੰਨਦੇ ਆਪਾਂ ਆਪਣੀ ਮਨਮਰਜ਼ੀ ਕਰਦੇ ਹਾਂ ਤਾਂ ਹੀ ਆਪਾਂ ਪਰਮੇਸ਼ਰ ਦੀ ਇਖਸ਼ਾ ਨੂੰ ਜਾਣ ਨਹੀਂ ਪਾਉਂਦੇ ਆਪਾਂ ਇਸ ਵਚਨ ਵਿੱਚ ਦੇਖਦੇ ਹਾਂ ਪਰਮੇਸ਼ਰ ਅਬਰਾਮ ਨਾਲ ਸਿੱਧੀਆਂ ਗੱਲਾਂ ਕਰਦਾ ਸੀ ਅਬਰਾਮ ਦੇ ਦੁਆਰਾ ਹੀ ਲੂਤ ਬਚਾਇਆ ਗਿਆ ਸੀ ਦੇਖਦੇ ਹਾਂ ਜਦੋਂ ਅਬਰਾਮ ਤੋਂ ਲੂਤ ਵੱਖਰਾ ਹੋ ਗਿਆ ਯਹਵਾ ਨੇ ਅਬਰਾਮ ਨੂੰ ਆਖਿਆ ਹੁਣ ਜਿੱਥੇ ਤੂੰ ਹੈ ਉੱਤਰ ਅਤੇ ਪੂਰਬ ਅਤੇ ਪੱਛਮ ਵੱਲ ਵੇਖ ਕਿਉਂਕਿ ਇਹ ਸਾਰੀ ਧਰਤੀ ਮੈਂ ਤੇਰੀ ਸੰਤਾਨ ਨੂੰ ਦੇਵਾਂਗਾ ਪਰਮੇਸ਼ਰ ਕਿੰਨਾ ਪਿਆਰ ਕਰਦਾ ਹੈ ਬ੍ਰਾਮ ਨੂੰ ਪਰਮੇਸ਼ਰ ਅੱਜ ਆਪਾਂ ਨੂੰ ਵੀ ਕਿੰਨਾ ਪਿਆਰ ਕਰਦਾ ਹੈ ਉਸਨੇ ਸਾਡੇ ਲਈ ਕ੍ਰੂਸ ਤੇ ਜਾਨ ਦਿੱਤੀ ਹੈ ਤਾਂ ਕਿ ਸਾਨੂੰ ਸਾਡੇ ਪਾਪਾਂ ਤੋਂ ਮਾਫੀ ਮਿਲ ਸਕੇ ਤਾਂ ਕਿ ਅਸੀਂ ਪਵਿੱਤਰ ਜੀਵਨ ਬਤੀਤ ਕਰ ਸਕੀਏ ਅਤੇ ਉਸ ਪਰਮੇਸ਼ਰ ਦੇ ਕਾਕਵਾ ਸਕੀਏ ਅੱਜ ਅਸੀਂ ਆਪਣੇ ਆਪ ਨੂੰ ਜਾਂਚੀਏ ਕਿ ਅਸੀਂ ਉਸ ਦੀ ਬੁਲਾਹਟ ਨੂੰ ਸਮਝ ਪਾ ਰਹੇ ਹਾਂ ਇੱਥੇ ਅਸੀਂ ਅਬਰਾਮ ਦੇ ਬਾਰੇ ਸਿੱਖਿਆ ਕਿਵੇਂ ਉਸਨੇ ਜਿਵੇਂ ਪਰਮੇਸ਼ਰ ਨੇ ਉਸ ਨੂੰ ਕਿਹਾ ਉਸ ਨੇ ਤਿਵੇਂ ਹੀ ਕੀਤਾ ਕਿ ਅੱਜ ਜਿਵੇਂ ਪਰਮੇਸ਼ਰ ਆਪਣੇ वचन ਨਾਲ ਸਾਡੇ ਨਾਲ ਗੱਲਬਾਤ ਕਰਦਾ ਹੈ ਆਪਣੇ ਦਾਦਾਦਸੀਆਂ ਨਾਲ ਗੱਲਬਾਤ ਕਰਦਾ ਹੈ ਸਾਡੇ ਪਰਮੇਸ਼ਰ ਦਾ वचन ਹੈ ਜੋ ਪਰਮੇਸ਼ਰ ਦੀ ਆਵਾਜ਼ ਹੈ ਅਸੀਂ ਹਰ ਸਵੇਰ ਜਦੋਂ ਵੀ ਅਸੀਂ वचन ਪੜ੍ਹਦੇ ਹਾਂ ਤਾਂ ਪਰਮੇਸ਼ਰ ਸਾਡੇ ਨਾਲ ਗੱਲ ਕਰਦਾ ਹੈ ਕਿ ਅਸੀਂ ਉਸ ਦੇ ਵਚਨਾਂ ਨੂੰ ਧਿਆਨ ਦਿੰਨੇ ਹਾਂ ਤੇ ਉਸ ਵਚਨ ਅਨੁਸਾਰ ਕੀ ਅਸੀਂ ਚੱਲਦੇ ਹਾਂ ਆਈਏ ਅੱਜ ਹੀ ਅਸੀਂ ਆਪਣੇ ਆਪ ਨੂੰ ਜਾਣੀਏ ਪ੍ਰਭੂ ਬਹੁਤ ਜਲਦ ਆ ਰਿਹਾ ਹੈ ਅਸੀਂ ਆਪਣੇ ਆਪ ਤਿਆਰ ਨਹੀਂ ਹੋ ਸਕਦੇ ਪਰਮੇਸ਼ਰ ਹੀ ਹੈ ਜੋ ਸਾਨੂੰ ਆਪਣੇ ਘਰ ਦੀ ਬੁਦਾ ਸਕਦਾ ਹੈ ਅਤੇ ਅਸੀਂ ਪਵਿੱਤਰ ਜੀਵਨ ਬਤੀਤ ਕਰ ਸਕਦੇ ਹਾਂ ਉਸਦੇ ਲਈ ਪਰਮੇਸ਼ਰ ਸਾਡੀ ਇੱਕ ਇੱਕ ਦੀ ਮਦਦ ਕਰੇ ਅਤੇ ਅਗਵਾਈ ਕਰੇ